ਬੜੀ ਕਿਰਪਾ।
ਇਹ ਤਾਂ ਜ਼ਿਆਦਾ ਸੋਹਣਾ ਹੋ ਗਿਆ। ਦੱਬੀ ਚੱਲੋ।
ਮਤਲਬ ਅਟੈਕ ਹੋ ਕੇ ਬਲੌਕ ਆ ਗਿਆ।
ਅੱਛਾ, ਸਿਰ ਵਿੱਚ?
ਸਿਰ 'ਚ। ਤੇ ਉਹ ਜਿਹੜੀ ਇਸ ਕਰਕੇ ਉਹ ਦਰਦ ਹੋ ਰਿਹਾ ਸੀਗਾ ਤੇ ਉਹਦਾ ਇਲਾਜ ਸ਼ੁਰੂ ਕਰਾਇਆ, ਫਿਰ ਕੁਝ ਦਿਨਾਂ ਬਾਅਦ ਨਿਗਾਹ
ਹਾਂ ਹਾਂ
ਹੁਣ ਤੇ ਆ 2 ਸਾਲ ਉੱਤੇ ਹੋ ਗਏ, ਯਾਨੀ 22 ਸਾਲ ਹੋ ਗਏ। ਮੈਂ ਜਨਮ ਦਿਨ ਮਨਾਉਣਾ ਸੀਗਾ, ਅਖੰਡ ਪਾਠ ਸਾਹਿਬ ਰੱਖਿਆ ਹੋਇਆ ਸੀਗਾ 14 ਤਰੀਕ ਨੂੰ। 15 ਨੂੰ ਸਰੀਰ ਛੱਡਿਆ, 16 ਨੂੰ ਜਨਮ ਦਿਨ ਦਾ ਅਖੰਡ ਪਾਠ ਰੱਖਿਆ, ਭੋਗ ਪਾਉਣਾ ਸੀਗਾ ਉੱਥੇ ਜਿਹਦੇ ਸੰਸਕਾਰ।
84 ਸਾਲ ਸੀ।
84 ਨਾਲ ਲੱਗਣਾ ਸੀਗਾ ਜੀ।
ਲਾਹੌਰ ਵਾਲਿਆਂ ਜਿੰਨੀ ਸੀ ਉਮਰ ਉਹਦੀ?
ਉਹਨਾਂ ਦੇ 60 ਸਾਲ ਦੀ ਸੀਗੀ, 60 ਸਾਲ।
ਨਹੀਂ, ਜੇ ਹੁੰਦੇ ਇੰਨੀ ਹੀ ਬਣਦੀ।
ਹਾਂ, ਬਸ ਇੰਨੀ ਇੱਕ ਦੋ ਸਾਲ ਦਾ ਫਰਕ ਹੈ ਜੀ।
ਥੋੜਾ ਫਰਕ ਉਹਨਾਂ ਤੋਂ ਸ਼ਾਇਦ ਇਹ ਮੈਨੂੰ ਲੱਗਦਾ ਬਾਬਾ ਜੀ ਚਾਰ ਚ ਗਏ।
ਉਹਨਾਂ ਦਾ
ਉਹਨਾਂ ਨਾਲੋਂ ਇਹ ਵੱਡੇ ਸੀ।
ਹਾਂ, ਵੱਡੇ ਸੀ।
ਦੋ ਤਿੰਨ। ਇਹ ਮੈਂ ਉਦੋਂ ਦਸਤਾਰ ਬਾਬਾ ਜੀ
ਮਹਾਰਾਜ।
ਲੈ ਕੇ ਨਹੀਂ ਸੀ।
ਬੋਲੇ ਸੋ ਨਿਹਾਲ।
ਬਾਬਾ ਜੀ, ਥੋੜਾ ਜਿਹਾ ਇੱਧਰ ਦੇਖਿਓ ਤੁਸੀਂ ਜੀ। ਧੰਨਵਾਦ।
ਇਹ ਮਹਾਰਾਜ ਜੀ ਪਤਾ ਨਹੀਂ ਸਮਾਂ ਬਣਾਉਂਦਾ ਹੈ, ਨਹੀਂ ਪਰਮੇਸ਼ਰ ਬਣਾਉਂਦਾ, ਪਤਾ ਨਹੀਂ ਬੰਦੇ ਦਾ ਮਨ ਬਣਾਉਂਦਾ ਹੈ ਇਕੱਠੇ ਹੋਣਾ ਕਰਨਾ ਨਹੀਂ, ਪਤਾ ਨਹੀਂ ਸਮਾਂ ਬਣਾਉਂਦਾ ਹੈ ਕਿ ਨਹੀਂ ਬੰਦਾ ਦਾ ਮਨ ਬਣਾਉਂਦਾ ਠੀਕ।
ਸਮਾਂ ਬਣਿਆ
ਇਹ ਪਤਾ ਨਹੀਂ ਕੌਣ ਬਣਾਉਂਦਾ, ਕਿਵੇਂ ਕਿਵੇਂ ਇਕੱਠੇ ਹੁੰਦੇ ਆ, ਕਿਵੇਂ ਵਿਛੜਦੇ ਆ, ਇਹਨੂੰ ਪਤਾ ਕੋਈ।
ਹਾਂਜੀ, ਬਾਬਾ ਹਰਭਜਨ ਸਿੰਘ ਜੀ ਸੀ ਜਿਹੜੇ, ਇਲਾਕੇ ਵਿੱਚ ਉਹਨਾਂ ਦਾ ਬੜਾ ਸਤਿਕਾਰ ਹੈ ਤੇ ਅਸੀਂ ਵੀ ਇਸ ਇਲਾਕੇ ਵਿੱਚ ਹੀ ਰਹਿੰਦੇ ਹਾਂ। ਸੋ ਮੈਂ ਅੱਜ ਦਾ ਨਹੀਂ, ਮੈਨੂੰ ਕੋਈ 29 ਸਾਲ ਪਹਿਲਾਂ ਬਾਬਾ ਜੀ ਦੇ ਦੀਵਾਨ ਲੱਗੇ ਸੀ ਸਾਡੇ ਪਿੰਡ ਢੱਡਰੀਆਂ ਵਿੱਚ, ਤੇ ਉਦੋਂ ਮੈਂ ਇੱਕ ਰਾਤ ਉਹਨਾਂ ਦੇ ਨਾਲ ਗੱਡੀ 'ਚ ਬਹਿ ਕੇ ਆਇਆ ਸੀ, ਬਾਬਾ ਹਰਭਜਨ ਸਿੰਘ ਜੀ, ਜਿੱਥੇ ਆਪਾਂ ਆਏ ਆ। ਤੇ ਉਦੋਂ ਉਹ ਰਸਤੇ ਦੇ ਵਿੱਚ ਟਾਇਰ ਪੈਂਚਰ ਹੋ ਗਿਆ ਤੇ ਸਿੰਘਾਂ ਨੂੰ ਹਟਾ ਕੇ ਉਹ ਕਹਿੰਦੇ, "ਮੈਂ ਕਰਦਾ, ਪਰੇ ਹਟੋ, ਮੈਂ ਆਪੇ ਟਾਇਰ ਬਦਲੂੰ।" ਸੋ ਮੈਨੂੰ ਇਹ ਗੱਲ ਦਾ ਪ੍ਰਭਾਵ ਪਿਆ ਮੇਰੇ ਮਨ ਤੇ ਵੀ ਇੱਕ ਏਡੀ ਥਾਂ ਤੇ ਹੋ ਕੇ ਵੀ ਉਹ ਆਪ ਸੇਵਾ ਕਰਦੇ ਆ। ਸੋ ਬਾਕੀ ਇਲਾਕੇ ਦੇ ਵਿੱਚ ਸਾਰੇ ਜਾਣਦੇ ਐ ਵੀ ਬੜੇ ਸਾਧੂ ਸੁਭਾਅ ਤੇ ਬਿਲਕੁਲ ਕੋਮਲ ਹਿਰਦੇ ਦੇ, ਜੱਟ ਸੁਭਾਅ, ਸਿੱਧਾ ਸੁਭਾਅ ਸੀ ਉਹਨਾਂ ਦਾ। ਸੋ ਇਸ ਕਰਕੇ ਸੰਗਤ ਉਹਨਾਂ ਦਾ ਬੜਾ ਪਿਆਰ ਸਤਿਕਾਰ ਕਰਦੀ ਸੀ। ਤੇ ਜਦੋਂ ਬਾਬਾ ਜੀ ਸਰੀਰ ਛੱਡਿਆ ਉਹਨਾਂ ਨੇ, ਮੈਂ ਹੈ ਨਹੀਂ ਸੀ ਇੱਥੇ, ਮੈਂ ਬਾਹਰ ਸੀ, ਜਥਾ ਭੇਜਿਆ ਸੀ। ਤਾਂ ਹੁਣ ਮੈਂ ਉਸ ਤੋਂ ਬਾਅਦ ਬਾਬਾ ਬਲਬੀਰ ਸਿੰਘ ਜੀ, ਜਿਨ੍ਹਾਂ ਨੂੰ ਹੁਣ ਇੱਥੋਂ ਦੀ ਦਸਤਾਰਬੰਦੀ ਕੀਤੀ ਗਈ ਹੈ, ਇਹਨਾਂ ਨੂੰ ਮਿਲਦਾ ਰਿਹਾ, ਕਈ ਵਾਰੀ ਅੱਗੇ ਪਿੱਛੇ ਸਮਾਗਮਾਂ ਤੇ ਇਕੱਠੇ ਹੁੰਦੇ ਰਹੇ ਆ। ਤੇ ਅੱਜ ਮੇਰੇ ਮਨ ਵਿੱਚ ਸੀ ਕਿ ਹੁਣ ਮੈਂ ਜਾ ਕੇ ਆਪਣੇ ਵੱਲੋਂ ਹਾਜ਼ਰੀ ਭਰ ਕੇ ਆਵਾਂ। ਬਾਹਰੋਂ ਆਇਆ ਤਾਂ ਮੈਂ ਹੁਣ 2-3 ਦਿਨ ਹੀ ਹੋਏ ਨੇ ਮੈਨੂੰ ਆਏ ਨੂੰ, ਤੇ ਤਾਂ ਫਿਰ ਮੈਂ ਬਾਬਾ ਜੀ ਕੋਲ ਦਰਸ਼ਨ ਕਰਨ ਆਇਆ। ਜੇ ਉਦੋਂ ਹੁੰਦਾ ਤਾਂ ਉਦੋਂ ਵੀ ਆਉਂਦਾ। ਮੇਨ ਗੱਲ ਇਹ ਵੀ ਇਲਾਕੇ ਵਿੱਚ ਆ, ਨਾਲ ਨਾਲ ਇੱਥੋਂ 10 ਮਿੰਟ ਦੂਰ ਪਰਮੇਸ਼ਰ ਦਵਾਰ ਹੈ, ਦਬਲਾਣ ਹੈ, ਨੇੜੇ ਨੇੜੇ ਸਥਾਨ ਨੇ, ਤੇ ਚਲੋ ਇਲਾਕੇ ਦੇ ਵਿੱਚ ਸਾਡਾ ਫਰਜ਼ ਬਣਦਾ ਹੈ। ਤੇ ਵੈਸੇ ਵੀ ਉਹ ਚੰਗੇ, ਜਿਨ੍ਹਾਂ ਨੇ ਸਾਰੀ ਜ਼ਿੰਦਗੀ ਸੇਵਾ ਕੀਤੀ ਹੈ, ਸੇਵਾ ਕਰਕੇ ਹੀ ਉਹਨਾਂ ਨੂੰ ਉੱਥੇ ਸ਼੍ਰੀਮਾਨ ਬਣਾਇਆ, ਲੰਗਰ ਦੀ ਡਿਊਟੀ ਲਾ ਕੇ ਰੱਖੀ, ਲਾਹੌਰਾਂ ਸਾਹਿਬ ਰਹੇ ਤੇ ਉਹ ਬੜੀ ਉਹਨਾਂ ਨੇ ਜ਼ਿੰਦਗੀ ਆਪਣੀ ਚ ਘਾਲਣਾ ਘਾਲੀ ਹੈ। ਸੋ ਸਾਡਾ ਸਭ ਦਾ ਫਰਜ਼ ਹੀ ਬਣਦਾ ਹੈ ਕਿ ਇੱਦਾਂ ਦੇ ਗੁਰਮੁਖਾਂ ਦੇ ਜਾਣ ਦੇ ਉੱਤੇ, ਕਿਉਂਕਿ ਦੁਨੀਆ 'ਚ ਬਥੇਰੇ ਸਾਧੂ ਹਨ, ਸੰਤ ਹਨ, ਪਰ ਕੋਈ ਕੋਈ ਹੁੰਦਾ ਜਿਨ੍ਹਾਂ ਦੀ ਚੰਗਾ ਜੀਵਨ ਹੋਵੇ, ਜਿਹੜੇ ਸਾਦਗੀ ਵਾਲੇ ਹੋਣ ਤੇ ਬੇਦਾਗ ਸੰਸਾਰ ਵਿੱਚੋਂ ਜਾਣ। ਸੋ ਉਹਨਾਂ ਵਿੱਚੋਂ ਬਾਬਾ ਜੀ ਸਨ।
ਮਹਾਰਾਜ, ਜਿਹੜਾ ਧਰਮ ਪਰਿਵਰਤਨ ਆ ਕੇ ਗਏ ਨੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਬਾਰੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਮਾਨ ਸੰਤ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਜੋ ਕਿ ਇਹਨਾਂ ਦਾ ਸਥਾਨ ਸਾਤੋਂ ਤਕਰੀਬਨ 2-4 ਕਿਲੋਮੀਟਰ ਹੀ ਦੂਰ ਹੈ, ਇਸ ਇਲਾਕੇ ਦੇ ਵਿੱਚ ਹੀ ਹਨ। ਇਸ ਕਰਕੇ ਗੁਆਂਢ ਹੈ ਸਾਡਾ ਤੇ ਪਿਆਰ ਵੀ ਹੈ। ਤੇ ਇਹਨਾਂ ਮਹਾਂਪੁਰਸ਼ਾਂ ਨੇ, ਸੰਤ ਬਾਬਾ ਹਰਭਜਨ ਸਿੰਘ ਜੀ ਮਹਾਂਪੁਰਸ਼ਾਂ ਦੇ ਸਰੀਰ ਛੱਡਣ ਤੇ ਆਉਣਾ ਸੀ, ਪਰ ਉਸ ਟਾਈਮ ਇਹਨਾਂ ਦਾ ਉਹ ਟਾਈਮ ਨਹੀਂ ਬਣਿਆ ਤੇ ਵਿਦੇਸ਼ ਚਲੇ ਗਏ। ਇਸ ਕਰਕੇ ਉਸ ਸਮੇਂ ਨੂੰ ਵਿਚਾਰਦੇ ਹੋਏ ਮਹਾਂਪੁਰਸ਼ਾਂ ਨੇ ਇਹ ਸਮਾਂ ਬਣਾਇਆ ਕਿ ਉੱਥੇ ਜਾ ਕੇ ਮਹਾਂਪੁਰਸ਼ਾਂ ਦੇ ਸੋਗ ਦੇ ਵਿੱਚ ਆ ਕੇ ਹਾਜ਼ਰੀ ਭਰਨੀ ਹੈ।
ਜਾਂ ਮਹਾਂਪੁਰਸ਼ਾਂ ਨੇ ਇੱਥੇ ਹਾਜ਼ਰੀ ਭਰਨੀ ਸੀ। ਇਸ ਕਰਕੇ ਕੁਝ ਸਮਾਂ ਆਪਦਾ ਕੱਢ ਕੇ ਮਹਾਂਪੁਰਸ਼ਾਂ ਨੇ ਇੱਥੇ ਕਾਫੀ ਸਮਾਂ, ਤਕਰੀਬਨ ਘੰਟਾ ਸਵਾ ਘੰਟਾ ਲਾ ਕੇ ਬਾਬਾ ਜੀ ਦੇ ਬਹੁਤ ਸਾਰੇ ਬਚਨ ਸਾਂਝੇ ਕੀਤੇ ਅਤੇ ਸਥਾਨ ਬਾਰੇ ਹੋਰ ਵੀ ਗੁਰਮਤਿ ਵਿਚਾਰਾਂ ਕਰਕੇ ਸਾਨੂੰ ਸਾਰਿਆਂ ਨੂੰ ਬਹੁਤ ਸਕੂਨ ਮਿਲਿਆ, ਖੁਸ਼ੀ ਮਿਲੀ ਹੈ ਮਹਾਂਪੁਰਸ਼ਾਂ ਦਾ। ਇਸੇ ਤਰ੍ਹਾਂ ਹੀ ਇਹ ਅੱਜ ਦੇ ਸਮੇਂ ਦੇ ਵਿੱਚ ਲੋੜ ਹੈ ਕਿ ਜਿੰਨੇ ਵੀ ਅਸੀਂ ਗੁਰਸਿੱਖ ਆਉਂਦੇ ਹਾਂ ਜਾਂ ਪ੍ਰਚਾਰਕ ਹਾਂ, ਸਾਨੂੰ ਸਾਰਿਆਂ ਨੂੰ ਭੁਲੇਖੇ ਭੁਲਾ ਕੇ ਸਾਰੇ ਦੂਰੀਆਂ ਦੂਰ ਕਰਕੇ ਨੇੜਤਾ ਬਣਾਉਣ ਦੀ ਲੋੜ ਹੈ, ਤਾਂ ਜੋ ਸਾਡਾ ਖਾਲਸਾ ਪੰਥ ਹੈ ਤਾਂ ਹੀ ਚੜ੍ਹਦੀ ਕਲਾ ਵਿੱਚ ਹੋਵੇਗਾ, ਜਦੋਂ ਅਸੀਂ ਸਾਰੇ ਏਕਤਾ ਦੇ ਵਿੱਚ ਪਰੋਏ ਜਾਵਾਂਗੇ। ਸੋ ਮਹਾਂਪੁਰਸ਼ਾਂ ਦਾ ਇੱਥੇ ਆਉਣ ਤੇ ਮੇਰੇ ਵੱਲੋਂ, ਸਾਰੇ ਸਥਾਨ ਦੇ ਸੇਵਕਾਂ ਵੱਲੋਂ ਅਤੇ ਨਗਰ ਨਿਵਾਸੀ, ਇਲਾਕਾ ਨਿਵਾਸੀਆਂ ਵੱਲੋਂ ਬਹੁਤ ਬਹੁਤ ਧੰਨਵਾਦ ਹੈ।